ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ 1.5 ਸਾਲ ਤੁਸੀਂ ਵਰਕ ਕਰੋਗੇ ਦੱਬ ਕੇ, ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ, ਤੇ ਅੱਜ ਪ੍ਰਣ ਕਰਕੇ ਜਾਓ ਕਿ 2027 ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ। ਸਾਧ ਸੰਗਤ ਜੀ, ਬਹੁਤ ਬਹੁਤ ਵੱਡੀ ਕੁਰਬਾਨੀ ਹੈ ਉਹ ਮੁੰਡੇ ਦੀ। ਕੋਈ ਐਸੀ ਗੱਲ ਨਹੀਂ ਹੈ ਬਈ ਸਰਕਾਰਾਂ ਦਾ ਬੰਦਾ, ਜੇ ਸਰਕਾਰਾਂ ਦਾ ਹੁੰਦਾ ਫਿਰ ਅੰਦਰ ਹੀ ਹੁੰਦਾ, ਫਿਰ ਤਾਂ ਬਾਹਰ ਹੁੰਦਾ। ਸੋਚਣ ਵਾਲੀ ਗੱਲ ਹੈ, ਜੇ ਸਰਕਾਰਾਂ ਦਾ ਹੁੰਦਾ ਤਾਂ ਬਾਹਰ ਹੁੰਦਾ ਜਾਂ ਅੰਦਰ ਹੁੰਦਾ। ਸਾਧ ਸੰਗਤ, ਕੋਈ ਗੱਲ ਨਹੀਂ ਸਰਕਾਰਾਂ ਨਾਲ ਉਹਦੀ, ਉਹ ਸਿਰਫ Punjab ਦਾ ਭਲਾ ਚਾਹੁੰਦਾ ਹੈ, Punjab ਚੋਂ ਨਸ਼ੇ ਖਤਮ ਕਰਨਾ ਚਾਹੁੰਦਾ ਹੈ, ਤੁਹਾਨੂੰ ਤੁਹਾਡੀ ਹੋਂਦ ਨਾਲ ਜਾਣੂ ਕਰਾਉਣੀ ਚਾਹੁੰਦਾ ਹੈ।